ਸ਼ੌਂਕ ਤਾਂ ਨਹੀਂ ਸੀ ਸ਼ੁਰੂਆਤ ਤੇ ਸ਼ੁਰੂਆਤ ਤੇ ਲਾ ਲਓ ਮਜਬੂਰੀ ਸੀ, ਪਰ ਹੁਣ ਆਪਣਾ ਸ਼ੌਂਕ ਬਣ ਗਿਆ। ਹੁਣ ਤੇ ਪੂਰਾ ਸ਼ੌਂਕ ਨਾਲ ਮਤਲਬ ਕੰਮ ਕਰੀਦਾ। ਕੋਈ ਵੀ ਇਨਸਾਨ ਆ, ਮਜਬੂਰੀ ਨੂੰ ਮਤਲਬ ਕਿ ਸਟਾਰਟ ਕੋਈ ਨਾ ਕੋਈ ਕੰਮ 'ਚ ਪੈਂਦਾ ਉਹ। ਪਹਿਲਾਂ ਤੇ ਕੰਮ ਮੈਂ ਸਿੱਖਿਆ ਵਾ ਮਰਾਣੇ ਪਿੰਡ ਤੋਂ, ਅੰਗਰੇਜ਼ ਸਿੰਘ ਮੇਰੇ ਉਸਤਾਦ ਜੀ। ਇੱਕ ਤਾਂ ਜਿਵੇਂ ਮੰਨ ਲਓ ਹੁਣ ਕੁੜੀਆਂ ਜਦੋਂ ਪੜ੍ਹਾਈ ਕਰਦੀਆਂ ਬਾਹਰ ਚੱਲ ਜਾਂਦੀਆਂ ਹਨਾ, ਮਤਲਬ ਕਿ ਇੱਦਾਂ ਹੋਰ ਵੀ ਚਲੋ ਕੰਮ ਲਾ ਲਓ ਕਿ ਪੜ੍ਹਾਈ ਦੇ ਤੌਰ ਤੇ ਹੋਰ ਵੀ ਬਥੇਰੇ ਹੈਗੇ, ਜਿਵੇਂ ਕਿ ਟੀਚਰ ਬਣਨ ਦਾ ਕਿਸੇ ਦਾ ਸ਼ੌਂਕ ਆ ਜਾਂ ਮੇਰਾ ਸ਼ੌਂਕ ਥੋੜ੍ਹਾ ਜਿਹਾ ਸ਼ੁਰੂ ਤੋਂ ਵੱਖਰਾ ਸੀ। ਮੈਨੂੰ ਲੱਗਿਆ ਕਿ ਕੁਛ ਵੱਖਰਾ ਕਰਨਾ ਵਾ ਤੇ ਵੱਖਰੇ ਦੀ ਤਾਂਘ ਨੇ ਮੈਨੂੰ ਹੌਲੀ ਹੌਲੀ ਇਸ ਲਾਈਨ 'ਚ ਪਾਤਾ ਕਿ ਆਪਾਂ ਮੋਟਰਾਂ ਬੰਨ੍ਹਣੀਆਂ ਸਟਾਰਟ ਕਰ। ਮਾਪਿਆਂ ਨੂੰ ਤਾਂ ਬਹੁਤ ਮਾਣ ਆ, ਘਰੋਂ ਮੈਨੂੰ ਫੁੱਲ ਬਟਾ ਫੁੱਲ ਹੀ ਸਪੋਰਟ ਆ, ਮੇਰੇ ਹਰ ਕੰਮ ਲਈ ਮੈਨੂੰ ਸਪੋਰਟ ਕਰਦੇ ਆ। ਹੁੰਦਾ ਨਾ ਕਿ ਘਰ ਦੇ ਰੋਕ ਲਾਉਂਦੇ ਮੇਰੇ ਤੇ, ਕਿਸੇ ਤਰ੍ਹਾਂ ਦੀ ਉਹਨੇ ਕੋਈ ਰੋਕ ਨਹੀਂ ਲਾਈ। ਮੈਨੂੰ ਕਹਿੰਦੇ ਕਿ ਜਿੱਦਾਂ ਤੈਨੂੰ ਕੰਮ ਵਧੀਆ ਲੱਗਦਾ, ਜਿਹੜਾ ਤੈਨੂੰ ਵਧੀਆ ਲੱਗਦਾ, ਤੂੰ ਉਹੀ ਕਰ ਸਕਦੀ ਹੈ। ਕੰਮ ਸਿੱਖਦੇ ਰਹੇ, ਇੱਕ ਸਾਲ ਕੰਮ ਸਿੱਖਣ ਦੇ ਲਾਇਆ, ਦੋ ਸਾਲ ਹੋ ਗਏ ਮੈਨੂੰ ਉੱਥੇ ਦੁਕਾਨ ਕਰਨ ਨੂੰ। ਲੋਨ ਲਿਆ ਹੋਇਆ ਸੀਗਾ, ਮਤਲਬ ਕਿ ਮੇਰੇ ਖੁਦ ਦੇ, ਮੇਰੇ ਕੋਲ ਤਾਂ ਡਾਕੂਮੈਂਟ ਹੀ ਪੂਰੇ ਨਹੀਂ ਸੀ। ਮੇਰੇ ਉਸਤਾਦ ਜੀ ਦੇ ਅਕਾਊਂਟ ਤੇ ਮੈਂ ਲੋਨ ਚੱਕਿਆ ਵਾ।
ਕਦੀ ਰਿਸ਼ਤੇਦਾਰਾਂ ਨੇ ਨਹੀਂ ਕਿਹਾ ਯਾਰ ਸਾਡੇ ਮੰਮੀ ਡੈਡੀ ਨੂੰ ਕਿ ਧੀ ਨੂੰ ਕਿਹੜੇ ਕੰਮਾਂ 'ਚ ਪਾਤਾ, ਇਹ ਮੁੰਡਿਆਂ ਵਾਲਾ ਕੰਮ ਹੀ?
ਕਿ ਸ਼ੁਰੂਆਤੇ ਤੋਂ ਘਰ ਦੇ ਵੀ ਕਹਿੰਦੇ ਕਿ ਔਖਾ ਵਾ ਕੰਮ ਤੇਰੇ ਲਈ, ਪਰ ਹੁਣ ਚਲੋ ਹੁਣ ਉਹ ਵੀ ਸਪੋਰਟ ਕਰਦੇ ਆ, ਰਿਸ਼ਤੇਦਾਰ ਵੀ ਕਹਿੰਦੇ ਕਿ ਨਹੀਂ ਵਧੀਆ ਵਾ। ਕਿਸ਼ਤਾਂ ਤਾਰ ਰਹੇ ਆ, ਮਤਲਬ ਹੌਲੀ ਹੌਲੀ ਨਾਲ ਨਿਕਲਦੀਆਂ ਜਾਂਦੀਆਂ ਕਿ ਹੋਰ ਵੀ ਆਪਾਂ ਸੋਚਦੇ ਕਿ ਅੱਗੇ ਤੋਂ ਅੱਗੇ ਆਪਣਾ ਕੰਮ ਹੋਰ ਵੀ ਵਧਾਉਣਾ ਵਾ, ਨਾਲ ਦੀ ਨਾਲ ਮਿਹਨਤ ਆਪਾਂ ਫੁੱਲ ਬਟਾ ਫੁੱਲ ਕਰ ਰਹੇ ਹਾਂ।
ਤਰਨਤਾਰਨ ਜ਼ਿਲ੍ਹੇ ਦੇ ਪਿੰਡ ਨੱਥੂਪੁਰ ਵਿੱਚ ਪਹੁੰਚੇ ਹਾਂ ਤਾਂ ਅੱਜ ਇੱਕ ਐਸੀ ਧੀ, ਗੁਰਸਿੱਖ ਧੀ ਨਾਲ ਮਿਲਾਉਂਦੇ ਹਾਂ ਜਿਹਨੇ ਆਪਣੇ ਮਾਪਿਆਂ ਦਾ ਨਾਂ ਰੋਸ਼ਨ ਕੀਤਾ ਹੈ। ਜੀ ਹਾਂ, ਮੋਟਰਾਂ ਪੱਖੇ ਬੰਨਣ ਦਾ ਜਿਹੜਾ ਕੰਮ ਕਰਦੀ ਆ, ਪੱਖਿਆਂ ਦੀਆਂ ਮੋਟਰਾਂ ਬੰਨ੍ਹਦੀ ਆ, ਤਾਂ ਆਪਣੀ ਸ਼ਾਪ ਪਾਈ ਆ। ਤਾਂ ਅੱਜ ਕੱਲ੍ਹ ਦੀਆਂ ਧੀਆਂ ਜਿਹੜੀਆਂ ਰੀਲਾਂ ਪਾ ਕੇ ਤਾਂ ਵੱਖ-ਵੱਖ ਤਰ੍ਹਾਂ ਦੇ ਸੋਸ਼ਲ ਮੀਡੀਆ ਤੇ ਮਸ਼ਹੂਰ ਹੋਣਾ ਚਾਹੁੰਦੀਆਂ, ਪਰ ਇਸ ਧੀ ਨੇ ਕੁਝ ਵੱਖਰਾ ਕਰਕੇ ਦਿਖਾਇਆ ਹੈ। ਇੱਕ ਤੇ ਮਾਤਾ ਪਿਤਾ ਦਾ ਸਹਾਰਾ ਬਣਿਆ ਤਾਂ ਇੱਕ ਮਿਹਨਤ ਜਿਹੜੀ ਆ ਸ਼ਾਨ ਨਾਲ ਕਰ ਰਹੀ ਆ। ਆਓ ਆਪਾਂ ਗੱਲਬਾਤ ਕਰਕੇ ਜਾਣਦੇ ਆ ਕਿੰਨਾ ਚਿਰ ਹੋ ਗਿਆ, ਕਿੱਥੋਂ ਸਿੱਖਿਆ ਤੇ ਕਿਵੇਂ ਜਿਹੜਾ ਇਸ ਕੰਮ ਦੇ ਵਿੱਚ ਆ ਗਿਆ। ਆਓ ਆਪਾਂ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ scroll punjab ਤੇ ਤੁਹਾਡਾ ਜੀ ਆਇਆਂ ਆਖਦੇ।
ਧੰਨਵਾਦ ਜੀ।
ਭੈਣ ਜੀ, ਆਪਣਾ ਨਾਂ ਤੇ ਪਿੰਡ ਜ਼ਰੂਰ ਦੱਸਿਓ ਜੀ।
ਅਹ ਹਾਂਜੀ ਸਰ, ਮੇਰਾ ਨਾਮ ਰਣਜੀਤ ਕੌਰ ਆ ਤੇ ਪਿੰਡ ਮੇਰਾ ਨੱਥੂਪੁਰ ਆ।
ਤਾਂ ਮਜਬੂਰੀ ਸੀ ਜਾਂ ਸ਼ੌਂਕ ਸੀ, ਇਹਦੇ ਬਾਰੇ ਜ਼ਰੂਰ ਦੱਸਿਓ, ਮੋਟਰਾਂ ਬੰਨਣ ਦੇ ਕਿਵੇਂ ਇਸ ਪਾਸੇ ਆ ਗਏ?
ਅਹ ਸਰ ਜੀ, ਮਤਲਬ ਕਿ ਸ਼ੌਂਕ ਤਾਂ ਨਹੀਂ ਸੀ ਸ਼ੁਰੂਆਤ ਤੇ, ਸ਼ੁਰੂਆਤ ਤੇ ਲਾ ਲਓ ਮਜਬੂਰੀ ਸੀ, ਪਰ ਹੁਣ ਆਪਣਾ ਸ਼ੌਂਕ ਬਣ ਗਿਆ। ਹੁਣ ਤੇ ਪੂਰਾ ਸ਼ੌਂਕ ਨਾਲ ਮਤਲਬ ਕੰਮ ਕਰੀਦਾ ਹਰੇਕ ਆਪਣਾ। ਹਾਂਜੀ, ਹੁਣ ਆਪਣਾ ਸ਼ੌਂਕ ਆ, ਪਹਿਲਾਂ ਮਜਬੂਰੀ ਸੀ। ਮਜਬੂਰੀ ਨੂੰ ਕੋਈ ਵੀ ਇਨਸਾਨ ਆ, ਮਜਬੂਰੀ ਨੂੰ ਮਤਲਬ ਕਿ ਸਟਾਰਟ ਕੋਈ ਨਾ ਕੋਈ ਕੰਮ 'ਚ ਪੈਂਦਾ ਉਹ, ਤੇ ਉਸ ਤੋਂ ਬਾਅਦ ਵਿੱਚ ਉਹਦੇ ਵਿੱਚ ਹੌਲੀ ਹੌਲੀ ਡਿਵੈਲਪ ਹੁੰਦੇ ਜਾਂਦਾ। ਹੁਣ ਆਪਾਂ ਚਲੋ ਮਜਬੂਰੀ ਲਈ ਪੈ ਸੀ, ਪਰ ਹੁਣ ਸਭ ਤੋਂ ਵਧੀਆ।
ਕਿੰਨਾ ਚਿਰ ਹੋ ਗਿਆ ਇਹ, ਕਿੱਥੋਂ ਕੰਮ ਸਿੱਖਿਆ ਹੈ ਤੇ ਕਿਵੇਂ ਜਿਹੜਾ ਮੋਟਰਾਂ ਬੰਨਣ ਵਾਲੇ ਕੰਮ 'ਚ ਆ ਗਏ? ਕਿਉਂਕਿ ਧੀਆਂ ਖਾਸ ਕਰਕੇ ਇਹਨਾਂ ਪਾਸੇ ਨਹੀਂ ਆਉਂਦੀਆਂ, ਉਹ ਪੜ੍ਹਾਈ ਵਾਲੇ ਬੰਨੇ ਜਾਂ ਕੋਈ ਕੋਰਸ ਕਰਦੀਆਂ ਜਾਂ ਨੌਕਰੀ ਕਰਦੀਆਂ, ਮੋਟਰ ਬੰਨਣ ਵਾਲੇ ਬੰਨੇ ਕਿਵੇਂ ਆ ਗਏ?
ਹਾਂਜੀ ਸਰ, ਪਹਿਲਾਂ ਤੇ ਕੰਮ ਮੈਂ ਸਿੱਖਿਆ ਵਾ ਮਰਾਣੇ ਪਿੰਡ ਤੋਂ, ਅਹ ਅੰਗਰੇਜ਼ ਸਿੰਘ ਮੇਰੇ ਉਸਤਾਦ ਜੀ, ਉਹਨਾਂ ਕੋਲੋਂ। ਤੇ ਸਰ ਜੀ, ਜਿਵੇਂ ਕੰਮ ਮੋਟਰ ਬੰਨਣ ਦਾ, ਮਤਲਬ ਕਿ ਇਹ ਨਾ ਕੁਛ ਵੱਖਰਾ ਜਿਹਾ ਸੀ। ਇੱਕ ਤਾਂ ਜਿਵੇਂ ਮੰਨ ਲਓ ਹੁਣ ਕੁੜੀਆਂ ਜਦੋਂ ਪੜ੍ਹਾਈ ਕਰਦੀਆਂ ਬਾਹਰ ਚੱਲ ਜਾਂਦੀਆਂ ਹਨਾ, ਮਤਲਬ ਕਿ ਇੱਦਾਂ ਹੋਰ ਵੀ ਚਲੋ ਕੰਮ ਲਾ ਲਓ ਕਿ ਪੜ੍ਹਾਈ ਦੇ ਤੌਰ ਤੇ ਹੋਰ ਵੀ ਬਥੇਰੇ ਹੈਗੇ, ਜਿਵੇਂ ਕਿ ਟੀਚਰ ਬਣਨ ਦਾ ਕਿਸੇ ਦਾ ਸ਼ੌਂਕ ਆ ਜਾਂ ਕਿਸੇ ਨੇ ਕੁਛ ਵੀ, ਯਾਨੀ ਕੰਮ ਕਰਨ ਲਈ ਬੜੇ ਸ਼ੌਂਕ ਹਨਾ ਸਾਰੀਆਂ ਧੀਆਂ ਦੇ। ਪਰ ਮੇਰਾ ਸ਼ੌਂਕ ਥੋੜਾ ਜਿਹਾ ਸ਼ੁਰੂ ਤੋਂ ਵੱਖਰਾ ਸੀ। ਮੈਨੂੰ ਲੱਗਿਆ ਕਿ ਕੁਛ ਵੱਖਰਾ ਕਰਨਾ ਵਾ ਤੇ ਵੱਖਰੇ ਦੀ ਤਾਂਘ ਨੇ ਮੈਨੂੰ ਹੌਲੀ ਹੌਲੀ ਇਸ ਲਾਈਨ 'ਚ ਪਾਤਾ ਕਿ ਆਪਾਂ ਮੋਟਰਾਂ ਬੰਨਣੀਆਂ ਸਟਾਰਟ ਕਰਦੇ ਹਾਂ। ਕਿ ਹਾਲਾਂਕਿ ਕੁੜੀ ਕੋਈ ਵੀ ਇਹ 'ਚ ਕੰਮ ਨਹੀਂ ਕਰਦੀ, ਕਰਦੀਆਂ ਹੈਗੀਆਂ ਥੋੜੀਆਂ ਬਹੁਤ, ਪਰ ਜ਼ਿਆਦਾਤਰ ਇਹ 'ਚ ਨਹੀਂ ਕਰਦੀਆਂ ਕੋਈ।
ਮਾਪਿਆਂ ਨੂੰ ਕਿੰਨਾ ਕੁ ਮਾਣ ਆ ਧੀ ਤੇ, ਤੇ ਘਰੋਂ ਦੀ ਘਰੋਂ ਕਿਵੇਂ ਦੀ ਸਪੋਰਟ ਆ?
ਮਾਪਿਆਂ ਨੂੰ ਤਾਂ ਬਹੁਤ ਮਾਣ ਆ, ਘਰੋਂ ਮੈਨੂੰ ਫੁੱਲ ਬਟਾ ਫੁੱਲ ਹੀ ਸਪੋਰਟ ਆ। ਮੇਰੇ ਹਰ ਕੰਮ ਲਈ ਮੈਨੂੰ ਸਪੋਰਟ ਕਰਦੇ ਆ। ਮਤਲਬ ਕਿ ਹੁੰਦਾ ਨਾ ਕਿ ਘਰ ਦੇ ਰੋਕ ਲਾਉਂਦੇ ਮੇਰੇ ਤੇ, ਕਿਸੇ ਤਰ੍ਹਾਂ ਦੀ ਉਹਨੇ ਕੋਈ ਰੋਕ ਨਹੀਂ ਲਾਈ। ਮੈਨੂੰ ਕਹਿੰਦੇ ਕਿ ਜਿੱਦਾਂ ਤੈਨੂੰ ਕੰਮ ਵਧੀਆ ਲੱਗਦਾ, ਜਿਹੜਾ ਤੈਨੂੰ ਵਧੀਆ ਲੱਗਦਾ, ਤੂੰ ਉਹੀ ਕਰ ਸਕਦੀ ਹੈ। ਕੋਈ ਰੋਕ ਨਹੀਂ ਆ ਘਰ ਵਾਲਿਆਂ ਨੂੰ, ਬਹੁਤ ਸਪੋਰਟ ਆ ਉਹਨਾਂ ਨੂੰ।
ਹੁਣ ਕੰਮ ਸਿੱਖਣ ਤੇ ਕਿੰਨਾ ਚਿਰ ਲਾਇਆ ਸੀ ਤੇ ਦੁਕਾਨ ਖੋਲੀ ਨੂੰ ਕਿੰਨਾ ਚਿਰ ਹੋ ਗਿਆ?
ਸਰ ਜੀ, ਮੈਂ ਕੰਮ ਸਿੱਖਦੀ ਰਹੇ ਇੱਕ ਸਾਲ ਕੰਮ ਸਿੱਖਣ ਦੇ ਲਾਇਆ, ਦੋ ਸਾਲ ਹੋ ਗਏ ਮੈਨੂੰ ਉੱਥੇ ਦੁਕਾਨ ਕਰਨ ਦੇ। ਹਾਂਜੀ ਸਰ।
ਤਾਂ ਕਿੱਥੋਂ ਕਿੱਥੋਂ ਜਿਹੜੇ ਗਾਹਕ ਆਉਂਦੇ ਨੇ ਤੇ ਕਿੰਨਾ ਕੁ ਆ ਕੇ ਮਨ ਨੂੰ ਖੁਸ਼ੀ ਹੁੰਦੀ ਆ, ਖਾਸ ਕਰਕੇ ਬਜ਼ੁਰਗਾਂ ਨੂੰ ਜਦੋਂ ਵੇਖਦੇ ਆ ਕਿ ਧੀ ਜਿਹੜਾ ਇਸ ਮਿਸਤਰੀ ਪੁਣੇ ਵਾਲਾ ਕੰਮ ਕਰ ਰਹੀ ਹੈ?
ਸਰ ਜੀ, ਜਿਵੇਂ ਤਾਂ ਮਤਲਬ ਕਿ ਆਉਂਦੇ ਸਾਰਿਆਂ ਦੇ ਉਹਨਾਂ ਦੇ ਚਿਹਰੇ ਤੇ ਇੱਕਦਮ ਖੁਸ਼ੀ ਆ ਜਾਂਦੀ ਵੇਖ ਕੇ ਕੰਮ ਕਰਦੇ ਹਨਾ, ਸਾਰੇ ਖੁਸ਼ ਹੋ ਜਾਂਦੇ ਆ। ਬਜ਼ੁਰਗ ਤਾਂ ਚਲੋ ਉਸੇ ਟਾਈਮ ਹੀ ਸਿਰ ਤੇ ਹੱਥ ਰੱਖਦੇ, ਪਿਆਰ ਦਿੰਦੇ ਕਿ ਚੰਗਾ ਧੀਏ, ਵਧੀਆ ਕਰਦੇ। ਪੁੱਤਾਂ ਨਾਲੋਂ ਪਰੇ ਕਹਿੰਦੇ, ਮੈਨੂੰ ਕਹਿ ਦਿੰਦੇ ਕਿ ਤੂੰ ਅਹ ਮਤਲਬ ਕਿ ਗਲਤੀ ਨਾਲ ਤੈਨੂੰ ਰੱਬ ਨੇ ਕੁੜੀ ਬਣਾਤਾ, ਤੂੰ ਮੁੰਡਿਆਂ ਵਾਂਗੂ ਕੰਮ ਕਰਨ ਦੀ, ਮੁੰਡਾ ਹੀ ਆ ਤੂੰ ਇੱਕ ਹਿਸਾਬ ਦਾ। ਬੜਾ ਚਾਅ ਹੁੰਦਾ ਉਹਨਾਂ ਨੂੰ ਵੀ ਵੇਖ ਕੇ ਵੀ ਮਤਲਬ ਕਿ ਕੰਮ ਕਰਦੇ, ਆਪਣੇ ਆਪ ਨੂੰ ਵੀ ਬੜਾ ਫੀਲ ਹੁੰਦਾ ਕਿ ਚਲੋ ਅਸੀਂ ਕੁਛ ਵੱਖਰਾ ਕਰ ਰਹੇ ਹਾਂ ਤੇ ਵੱਖਰਾ ਉਹ ਸਾਨੂੰ ਅੱਗੇ ਆ ਕੇ ਵਧੀਆ ਕਹਿੰਦੇ ਆ, ਹੋਰ ਵੀ ਖੁਸ਼ੀ ਹੁੰਦੀ ਆ ਆਪਣੇ ਆਪ ਨੂੰ ਵੀ ਤੇ ਉਹਨਾਂ ਨੂੰ ਤੇ ਚਲੋ ਬਹੁਤ ਖੁਸ਼ੀ ਹੁੰਦੀ ਹੈ ਨਾ ਵੇਖ ਕੇ ਕੰਮ ਕਰਦੇ।
ਇਹ ਦੁਕਾਨ ਘਰੋਂ ਪੈਸੇ ਲਾ ਕੇ ਲਾਈ ਆ ਜਾਂ ਕਰਜ਼ਾ ਚੁੱਕ ਕੇ ਲਾਈ ਆ ਜਾਂ ਲੋਨ ਲੈ ਕੇ ਲਾਈ, ਇਹਦੇ ਬਾਰੇ ਜ਼ਰੂਰ ਦੱਸਿਓ ਜੀ।
ਸਰ ਜੀ, ਦੁਕਾਨ ਵੈਸੇ ਮੈਂ ਲੋਨ ਤੇ ਹੀ ਆ, ਲੋਨ ਲਿਆ ਹੋਇਆ ਸੀਗਾ। ਮਤਲਬ ਕਿ ਮੇਰੇ ਖੁਦ ਦੇ ਮੇਰੇ ਕੋਲ ਤਾਂ ਡਾਕੂਮੈਂਟ ਹੀ ਪੂਰੇ ਨਹੀਂ ਸੀ, ਮੇਰੇ ਉਸਤਾਦ ਜੀ ਦੇ ਅਕਾਊਂਟ ਤੇ ਹੀ ਮੈਂ ਲੋਨ ਚੱਕਿਆ ਵਾ ਤੇ ਲੋਨ ਤੇ ਹੀ ਆਪਣੀ ਹੈਗੀ ਆ ਸ਼ਾਪ, ਲੋਨ ਤੇ ਹੀ ਕਰਦੀ ਪਈ ਸੀ। ਲੋਨ ਤੇ ਲੈ ਕੇ ਮਤਲਬ ਕਿ ਪੇਮੈਂਟ ਤਾਂ ਲੋਨ ਤੇ ਹੀ ਕੰਮ ਕੀਤਾ ਹੋਇਆ ਸਟਾਰਟ।
ਹੁਣ ਮੰਨ ਲਓ ਕਿ ਕਿਸ਼ਤਾਂ ਤਾਂ ਆ ਰਹੇ ਹੋ ਲੋਨ ਦੀਆਂ ਨਾਲ ਨਾਲ, ਕੰਮ ਦੇ ਨਾਲ ਨਾਲ?
ਹਾਂਜੀ ਸਰ ਜੀ, ਕਿਸ਼ਤਾਂ ਤਾਰ ਰਹੇ ਹਾਂ, ਮਤਲਬ ਹੌਲੀ ਹੌਲੀ ਨਾਲ ਨਿਕਲਦੀਆਂ ਜਾਂਦੀਆਂ ਕਿ ਹੋਰ ਵੀ ਆਪਾਂ ਸੋਚਦੇ ਕਿ ਅੱਗੇ ਤੋਂ ਅੱਗੇ ਆਪਣਾ ਕੰਮ ਹੋਰ ਵੀ ਵਧਾਉਣਾ ਵਾ, ਨਾਲ ਦੀ ਨਾਲ ਮਿਹਨਤ ਆਪਾਂ ਫੁੱਲ ਬਟਾ ਫੁੱਲ ਕਰ ਰਹੇ ਹਾਂ। ਕਿਸ਼ਤਾਂ ਚਲੋ ਵਧੀਆ ਨਿਕਲਦੀਆਂ ਜਾਂਦੀਆਂ, ਕਿਤੇ ਬਾਈ ਦਾ ਵੇ ਕੋਈ ਪ੍ਰੋਬਲਮ ਆਉਂਦੀ ਤਾਂ ਕੋਈ ਚੱਕਰ ਨਹੀਂ, ਹੋ ਜਾਂਦਾ ਹੈਂਡਲ, ਕੰਮ ਕਰਦੇ ਸਾਰਾ ਕੁਝ ਨਿਕਲ ਜਾਂਦਾ ਖਰਚੇ।
ਤਾਂ ਕਦੀ ਰਿਸ਼ਤੇਦਾਰਾਂ ਨੇ ਨਹੀਂ ਕਿਹਾ ਯਾਰ ਤੁਹਾਡੇ ਮੰਮੀ ਡੈਡੀ ਨੂੰ ਕਿ ਧੀ ਨੂੰ ਕਿਹੜੇ ਕੰਮਾਂ 'ਚ ਪਾਤਾ, ਇਹ ਮੁੰਡਿਆਂ ਵਾਲਾ ਕੰਮ ਹੀ, ਇਹ ਸਿਰਫ ਮੁੰਡੇ ਹੀ ਕਰ ਸਕਦੇ ਆ, ਕੁੜੀਆਂ ਨਹੀਂ ਕਰ ਸਕਦੀਆਂ?
ਸ਼ੁਰੂਆਤ ਤੇ ਹੁੰਦਾ ਵਾ ਇਹ ਸਾਰਿਆਂ ਨੂੰ ਕਿ ਸ਼ੁਰੂਆਤ ਤੇ ਤੋਂ ਘਰਦੇ ਵੀ ਕਹਿੰਦੇ ਕਿ ਔਖਾ ਵਾ ਕੰਮ ਤੇਰੇ ਲਈ, ਪਰ ਹੁਣ ਚਲੋ ਹੁਣ ਉਹ ਵੀ ਸਪੋਰਟ ਕਰਦੇ ਆ, ਰਿਸ਼ਤੇਦਾਰ ਵੀ ਕਹਿੰਦੇ ਕਿ ਨਹੀਂ ਵਧੀਆ ਵਾ, ਕਿ ਕੰਮ ਮਾੜਾ ਨਹੀਂ ਆ, ਜਿਹੜੇ ਕੰਮ 'ਚ ਤੂੰ ਪੈ ਗਈ ਬਹੁਤ ਵਧੀਆ ਕੰਮ ਆ। ਤੇ ਹੁਣ ਰਿਸ਼ਤੇਦਾਰ ਮਾੜਾ ਨਹੀਂ ਕਹਿੰਦੇ। ਵੈਸੇ ਸਟਾਰਟਿੰਗ ਤੇ ਹੁੰਦਾ ਵਾ ਕਿ ਪਿੱਠ ਪਿੱਛੇ ਕਹਿੰਦੇ ਹੋਣਗੇ, ਕਹਿੰਦੇ ਵੀ ਇਹਦੇ, ਪਰ ਮੂੰਹ ਤੇ ਕੋਈ ਨਹੀਂ ਕਹਿੰਦਾ, ਸਾਰੇ ਵਧੀਆ ਹੀ ਕਹਿੰਦੇ ਆ।
ਹੁਣ ਜਦੋਂ ਕੰਮ ਚੱਲਦਾ ਵੇਖ ਕੇ ਤੇ ਉਹ ਨਹੀਂ ਕਹਿੰਦੇ ਸਾਡੀਆਂ ਕੁੜੀਆਂ ਨੂੰ ਇਹ ਕੰਮ ਸਿਖਾ ਦਿਓ, ਵਧੀਆ ਕੰਮ ਹੈ, ਧੀਆਂ ਕਰ ਸਕਦੀਆਂ?
ਅਹ ਹਾਂਜੀ ਸਰ, ਮੇਰੇ ਨਾ ਮਾਸੀ ਜੀ ਹੀ ਮੈਨੂੰ ਉਹੀ ਕਹਿੰਦੇ ਪਏ ਕਿ ਸਾਡੀ ਕੁੜੀਆਂ ਨੂੰ ਵੀ ਨਾਲ ਰੱਖੋ, ਉਹਨਾਂ ਨੂੰ ਕੰਮ ਸਿਖਾ ਦਿਓ, ਪਰ ਹੁੰਦਾ ਨਾ ਕੁੜੀਆਂ ਦਾ ਥੋੜਾ ਧਿਆਨ ਉਹਨਾਂ ਕੰਮਾਂ 'ਚ ਨਹੀਂ ਹੁੰਦਾ। ਉਹ ਕਹਿੰਦੇ ਕਿ ਨਹੀਂ, ਮੇਰਾ ਇੰਟਰਸਟ ਨਹੀਂ ਹੈਗਾ ਇਹਨਾਂ 'ਚ, ਮਤਲਬ ਕਿ ਮੇਰਾ ਇੰਟਰਸਟ ਇਸ ਸਾਈਡ ਨਹੀਂ ਆ। ਉਹ ਜਿਨ੍ਹਾਂ ਦਾ ਚਲੋ ਸ਼ੌਂਕ ਨਾਲ ਹੀ ਕੰਮ ਹੁੰਦਾ, ਜਿਹਨੂੰ ਸ਼ੌਂਕ ਉਹੀ ਕਰੂਗਾ, ਦੂਜਾ ਜਾਣਾ ਤਾਂ ਨਹੀਂ ਕਰ ਸਕਦਾ। ਤੇ ਜਿਨ੍ਹਾਂ ਨੂੰ ਸ਼ੌਂਕ ਉਹ ਹੁਣ ਕਹਿੰਦੇ ਮੈਨੂੰ ਇੱਥੋਂ ਪਿੰਡ ਵੀ ਮਤਲਬ ਕਿ ਕਹਿੰਦੇ ਲਾਗੇ ਬੰਨੇ ਕਿ ਅਸੀਂ ਕੰਮ ਸਿਖਾਉਣਾ ਕੁੜੀਆਂ ਨੂੰ, ਤੇ ਆਪਾਂ ਤੇ ਕਹਿੰਦੇ ਕੋਈ ਗੱਲ ਨਹੀਂ ਭੇਜ ਦੋ, ਸਿਖਾ ਦਾਂਗੇ। ਹੁਣ ਗਾੜੀ ਕੁੜੀਆਂ ਕਹਿੰਦੀਆਂ ਕਿ ਸਾਨੂੰ ਸ਼ੌਂਕ ਨਹੀਂ ਹੈ, ਸਾਡਾ ਮਤਲਬ ਇੱਧਰ ਧਿਆਨ ਨਹੀਂ ਹੈਗਾ, ਸਾਈ- ਅਸੀਂ ਆਹ ਕਰਨਾ, ਅਸੀਂ ਬਾਹਰ ਜਾਣਾ, ਜਾਂ ਮਤਲਬ ਸਾਰਿਆਂ ਦੇ ਅਲੱਗ-ਅਲੱਗ ਸ਼ੌਂਕ ਆ। ਤੇ ਕੋਈ ਇਸ ਆਹ ਵਾਲਾ ਸ਼ੌਂਕ ਕੋਈ ਰੱਖਦਾ ਨਹੀਂ, ਕਿਉਂਕਿ ਹਾਰਡ ਵਰਕਿੰਗ ਹੈ, ਹਾਰਡ ਵਰਕਿੰਗ ਵਾਲੇ ਬੰਨੇ ਕੋਈ ਨਹੀਂ ਆਉਂਦਾ।
ਤਾਂ ਗੁਰੂ ਨਾਲ ਜੁੜੇ ਹੋ, ਅੰਮ੍ਰਿਤ ਛਕਿਆ ਹੈ, ਕਿੰਨਾ ਚਿਰ ਹੋ ਗਿਆ ਅੰਮ੍ਰਿਤ ਛਕਿਆ, ਇਹਦੇ ਬਾਰੇ ਵੀ ਜ਼ਰੂਰ ਦੱਸਿਓ ਜੀ।
ਅਹ ਹਾਂਜੀ ਸਰ, ਮੈਨੂੰ ਨਾ ਪੰਜ ਸਾਲ ਹੋ ਗਏ ਵੈਸੇ ਅੰਮ੍ਰਿਤ ਛਕੇ ਨੂੰ ਤੇ ਗੁਰੂ ਨਾਲ ਜੁੜੇ ਬਹੁਤ ਵਧੀਆ, ਮਤਲਬ ਕਿ ਸਕੂਨ ਹੀ ਇੱਕ ਹਿਸਾਬ ਨਾਲ ਗੁਰੂ ਘਰੇ ਜਾ ਕੇ ਆਉਂਦਾ, ਹੋਰ ਤਾਂ ਗੁਰੂ ਨਾਲ ਜੁੜੇ, ਗੁਰੂ ਦੀ ਕਿਰਪਾ ਨਾਲ ਹੀ ਆਪਾਂ ਇੱਥੋਂ ਤੱਕ ਪਹੁੰਚੇ ਹਾਂ। ਉਹ ਮਤਲਬ ਕਿ ਉਹਦੇ ਤੇ ਵਿਸ਼ਵਾਸ ਹੀ, ਉਮੀਦ ਉਹਦੇ ਤੇ ਹੀ, ਬਸ ਉਸ ਵਾਹਿਗੁਰੂ ਨੇ ਤਾਂ ਹੀ ਆਪਾਂ ਨੂੰ ਅੱਗੇ ਦੀ ਅੱਗੇ ਮਤਲਬ ਪਹੁੰਚਾਉਂਦੇ। ਹੁਣ ਮੈਂ ਸੁਪਨੇ 'ਚ ਵੀ ਨਹੀਂ ਕਦੀ ਸੋਚਿਆ ਕਿ ਮਤਲਬ ਕਿ ਏਦਾਂ ਵੀ ਹੋਊਗਾ ਕੁਛ, ਅੱਗੇ ਵੀ ਆਪਾਂ ਹਨਾ ਹੌਲੀ ਹੌਲੀ ਕਰਾਂਗੇ, ਕਿਉਂਕਿ ਮੈਂ ਬਿਲਕੁਲ ਜ਼ੀਰੋ ਤੋਂ ਉੱਠ ਕੇ ਆਪਾਂ ਕਹਿ ਸਕਦੇ ਕਿ ਹੌਲੀ ਹੌਲੀ ਆਏ। ਮੈਂ ਦੁਕਾਨ ਬਾਰੇ ਕਦੀ ਨਹੀਂ ਸੋਚਿਆ ਸੀ। ਮੇਰੇ ਲਈ ਨਾ ਮਾਰਕੀਟ 'ਚ ਦੁਕਾਨ ਲਾਣੀ ਬਹੁਤ ਵੱਡਾ ਪਹਾੜ ਹੀ ਇੱਕ ਹਿਸਾਬ ਦਾ, ਕਿ ਮੈਂ ਇੱਥੇ ਮਾਰਕੀਟ 'ਚ ਦੁਕਾਨ ਕਿਵੇਂ ਲਾਉਣੀ, ਕਿਉਂਕਿ ਮੈਂ ਘਰ ਦੁਕਾਨ ਪਾਈ ਸੀ, ਉਹ ਥੋੜੀ ਮਾਰਕੀਟ ਤੋਂ ਸਾਈਡ ਤੇ ਹੀ ਹਟਵੀਂ ਸੀ, ਉਹ 'ਚ ਮਤਲਬ ਕਿ ਔਖਾ ਸੀ, ਉੱਥੇ ਕਸਟਮਰ ਤਾਂ ਹੈ ਨਹੀਂ ਸੀ ਬਿਲਕੁਲ ਵੀ। ਚਲੋ ਮੈਂ ਕਦੀ ਸੋਚਿਆ ਨਹੀਂ ਕਿ ਮੈਂ ਇੰਨੀ, ਕਿਉਂਕਿ ਇੱਦਾਂ ਤੁਹਾਨੂੰ ਪਤਾ ਪਹਿਲਾਂ ਆਪਾਂ ਪੇਮੈਂਟ ਵੀ ਦੇਣੀ ਪੈਂਦੀ ਆਪਾਂ ਨੂੰ ਐਡਵਾਂਸ 'ਚ ਮਤਲਬ ਕਿ ਦੁਕਾਨ ਲੈਣ ਵਾਸਤੇ। ਤੋ ਚਲੋ ਹੌਲੀ ਹੌਲੀ ਉਹ ਵਾਹਿਗੁਰੂ ਦੀ ਕਿਰਪਾ ਨਾਲ ਹੀ ਸਾਰਾ ਕੁਝ ਸੈੱਟ ਹੋਇਆ, ਉਹ ਸਾਰਾ ਕੁਝ ਉਸ ਤੇ ਉਮੀਦ ਹੀ ਤੇ ਉਸ ਵਾਹਿਗੁਰੂ ਨੇ ਸਾਰਾ ਕੁਝ ਸੈੱਟ ਕੀਤਾ।
ਜਿਹੜੀਆਂ ਧੀਆਂ, ਖਾਸ ਕਰਕੇ ਕਈ ਧੀਆਂ ਤਾਂ ਸਾਰੀਆਂ ਹੀ ਗੁਰਸਿੱਖ ਜਾਂ ਕੋਈ ਰੀਲਾਂ ਪਾਉਂਦੀਆਂ ਨੇ, ਉਹਨਾਂ ਨੂੰ ਕੀ ਮੈਸੇਜ ਰਹੇਗਾ, ਕਿਉਂਕਿ ਮਿਹਨਤ ਦੇ ਨਾਲ ਹੀ ਜਿਹੜਾ ਰੰਗ ਵੱਜਦਾ ਹੈ?
ਸਰ ਜੀ ਵੈਸੇ ਜਿਹੜੀਆਂ ਮਤਲਬ ਕਿ ਰੀਲਾਂ ਜਿਹੜੇ ਤਾਂ ਕੰਮ ਨੂੰ ਲੈ ਕੇ ਪਾਉਂਦੇ ਆ, ਉਹਨਾਂ ਨੂੰ ਤੇ ਵਧੀਆ, ਵੈਲ ਡਨ, ਕਿਉਂਕਿ ਕੰਮ ਕਰਦੇ ਆਪਾਂ ਨੂੰ ਵੇਖ ਕੇ ਨਾ ਕੋਈ ਹੋਰ ਵੀ ਮਤਲਬ ਕਿ ਉਹਨਾਂ ਨੂੰ ਸਿੱਖਿਆ ਮਿਲਦੀ ਕਿ ਕੋਈ ਕੰਮ ਕਰ ਰਿਹਾ, ਅਸੀਂ ਵੀ ਉਹਨਾਂ ਵੱਲੋਂ ਵੇਖ ਕੇ ਕੰਮ ਕਰੀਏ। ਪਰ ਜਿਹੜੇ ਆਪਾਂ ਲਾ ਲਓ ਕਿ ਅੱਜ ਕੱਲ੍ਹ ਨਚਾਰ ਬਣ ਰਹੇ ਆ, ਆਪਣਾ Punjab ਜਿਹੜਾ ਉਹ ਹੌਲੀ ਹੌਲੀ ਗਲਤ ਰਾਹ ਵੱਲੇ ਤੁਰਿਆ ਜਾ ਰਿਹਾ, ਉਹਨਾਂ ਨੂੰ ਤਾਂ ਇਹੀ ਹੈ ਕਿ ਮਤਲਬ ਕਿ ਛੱਡ ਦੋ ਬਸ ਆ ਕੰਮ, ਇਹ ਸਹੀ ਨਹੀਂ ਹੈਗਾ। ਜੇ ਆਪਾਂ ਕੰਮ ਮੰਨ ਲਓ ਰੀਲਾਂ ਪਾਉਣ ਦਾ ਸ਼ੌਂਕ ਹਰੇਕ ਨੂੰ ਹੁੰਦਾ ਕਿ ਅਸੀਂ ਨੈਟ ਤੇ ਹੋਈਏ, ਫੇਮਸ ਹੋਈਏ ਨਾ, ਫੇਮਸ ਹੋਣ ਦੇ ਕਰਕੇ ਹੀ ਸਾਰਾ ਕੁਝ ਹੁੰਦਾ ਵਾ, ਮਤਲਬ ਕਿ ਸਾਰਾ ਕੁਝ ਹਨਾ ਸ਼ਾਰਟਕਟ ਤੱਕ ਆ ਜਾਂਦੇ ਆ ਕੱਪੜੇ, ਸਾਰਾ ਕੁਝ ਫੇਮਸ ਹੋਣ ਦੇ ਕਰਕੇ। ਪਰ ਉਹਦੇ ਲਈ ਆਪਾਂ ਬੈਸਟ ਆ ਕਿ ਆਪਾਂ ਆਪਣੇ ਕੰਮ ਨੂੰ ਅੱਗੇ ਕਰਕੇ ਫੇਮਸ ਹੋਈਏ, ਤਾਂ ਕਿ ਜੋ ਆਪਣੇ ਕੰਮ ਨੂੰ ਵੇਖ ਕੇ ਹੋਰ ਵੀ ਚਾਰ ਜਾਣੇ ਆਪਾਂ ਨੂੰ ਉਸੇ ਮਤਲਬ ਕੰਮ ਨਾਲ ਜੁੜਨ, ਆਪਾਂ ਨੂੰ ਵੇਖ ਕੇ, ਮਤਲਬ ਕਿ ਆਪਾਂ ਕਿਸੇ ਨੂੰ ਚੰਗੀ ਵਧੀਆ ਸਿੱਖ ਦੇ ਸਕੀਏ, ਨਾ ਕਿ ਆਪਣੇ ਨੂੰ ਵੇਖ ਕੇ ਬੱਚੇ ਵਿਗੜਨ। ਮਤਲਬ ਕਿ ਇਦਾਂ ਦੀਆਂ ਰੀਲਾਂ ਪਾਓ ਜਿਹੜੇ ਬੈਸਟ, ਜਿਹੜੇ ਵੇਖ ਕੇ ਮਤਲਬ ਕਿ ਵੇਖਣ ਵਾਲਿਆਂ ਨੂੰ ਵੀ ਵਧੀਆ ਲੱਗੇ ਤੇ ਆਪਣੇ ਆਪ ਨੂੰ ਵੀ, ਆਪਾਂ ਨੂੰ ਵੀ ਕਿਤੇ ਸ਼ਰਮਿੰਦਾ ਮਹਿਸੂਸ ਨਾ ਹੋਣਾ ਪਵੇ ਕਿ ਅਸੀਂ ਕੁਝ ਗਲਤ ਕਰ ਰਹੇ ਹਾਂ।
ਬੇਟਾ ਜੀ, ਇੱਕ ਸਵਾਲ ਜ਼ਰੂਰ ਕਰਨਾ ਚਾਹੂੰਗਾ, ਉਹਨਾਂ ਧੀਆਂ ਨੂੰ ਵੀ ਕੀ ਮੈਸੇਜ ਰਹੇਗਾ, ਕਿਉਂਕਿ ਮਾਂ ਪਿਓ ਬਹੁਤੇ ਧੀਆਂ ਵਾਸਤੇ ਡਰਦੇ ਆ ਕਿ ਇਹ ਸਾਡੀ ਇੱਜ਼ਤ ਰੋਲਦੀਆਂ ਏ ਜਾਂ ਮਿਹਨਤ ਨਹੀਂ ਕਰਦੀਆਂ, ਜਾਂ ਇਹ ਵੀ ਕਹਾਵਤ ਆ ਕਿ ਧੀਆਂ ਕਿਹੜੀਆਂ ਉੱਠ ਉੱਠ ਕੇ ਖਾਂਦੀਆਂ ਰਾਤ। ਉਹਨਾਂ ਵਾਸਤੇ ਕੀ ਮੈਸੇਜ ਰਹੇਗਾ ਜਿਹੜਾ ਮਾਂ ਪਿਓ ਦੀ ਇੱਜ਼ਤ ਨਹੀਂ ਕਰਦੀਆਂ ਤਾਂ ਉਹਨਾਂ ਦੀ ਪੱਤ ਰੋਲਦੀਆਂ?
ਸਰ ਜੀ ਵੈਸੇ ਸਹੀ ਗੱਲ ਆ, ਮਾਂ ਪਿਓ ਤਾਂ ਇਹੀ ਕਹਿੰਦਾ ਕਿ ਧੀਆਂ ਮਾੜੀਆਂ ਨਹੀਂ ਹੁੰਦੀਆਂ, ਮਤਲਬ ਕਿ ਧੀਆਂ ਕਿਹੜਾ ਰਾਤ ਨੂੰ ਉੱਠ ਕੇ ਖਾਂਦੀਆਂ, ਪੁੱਤਾਂ ਨਾਲੋਂ ਜ਼ਿਆਦਾ ਵੱਧ ਕੇ ਉਹਨਾਂ ਨੂੰ ਧੀਆਂ ਹੁੰਦੀਆਂ ਵਾ। ਪਰ ਨਾ ਮਤਲਬ ਕਿ ਅੱਜ ਕੱਲ੍ਹ ਥੋੜਾ ਜਿਹਾ ਧੀਆਂ ਨੇ ਥੋੜਾ ਜਿਹਾ ਕੰਮ ਜ਼ਿਆਦਾ ਖਰਾਬ ਕਰ ਦਿੱਤਾ ਹੌਲੀ ਹੌਲੀ, ਮਤਲਬ ਕਿ Punjab ਇੱਕ ਦੂਜੇ ਵੱਲੇ ਵੇਖ ਕੇ ਜ਼ਿਆਦਾ ਹੋਇਆ। ਮੰਨ ਲਓ ਸੋਸ਼ਲ ਮੀਡੀਆ ਤੇ ਇੱਕ ਵਾ ਪੁੱਠੇ ਸਿੱਧੇ ਕੰਮ ਕਰ ਰਿਹਾ, ਉਦੋਂ ਵੇਖ ਕੇ ਦੂਜਾ ਜਾਣਾ, ਮਤਲਬ ਕਿ ਸਾਰਾ ਕੁਝ ਸੋਸ਼ਲ ਮੀਡੀਆ ਤੇ ਵਿਗੜੇ ਹੋਏ ਸਾਰੇ, ਮਤਲਬ ਕਿ ਜਨਤਾ ਜਿਹੜੀ ਵਿਗੜ ਰਹੀ ਹੈ ਹੋਰ ਦੇ ਅੱਗੇ ਦੇ ਅੱਗੇ। ਪਰ ਨਾ ਉਹਨਾਂ ਨੂੰ ਬੇਨਤੀ ਇਹੀ ਹੈ ਕਿ ਆਪਾਂ ਜੇ ਕਿਸੇ ਨੂੰ ਮਤਲਬ ਕਿ ਚੰਗਾ ਨਹੀਂ ਕਿਸੇ ਤੱਕ ਪਹੁੰਚਾ ਸਕਦੇ ਨਾ, ਤੇ ਆਪਾਂ ਮਾੜਾ ਵੀ ਕਿਸੇ ਨੂੰ ਨਾ ਪਹੁੰਚਾਈਏ, ਕਿਉਂਕਿ ਸੋਸ਼ਲ ਮੀਡੀਆ ਇੱਕ ਬੱਚਿਆਂ ਤੱਕ ਬੱਚਿਆਂ ਤੱਕ ਫੋਨ, ਮਤਲਬ ਕਿ ਹਨਾ ਸਾਰੇ ਵੱਡਿਆਂ ਤੋਂ ਲੈ ਕੇ ਛੋਟਿਆਂ ਤੱਕ ਫੋਨ ਯੂਜ਼ ਕਰਨ ਦੇ ਆ। ਤੇ ਆਪਾਂ ਇਹ ਸੋਚੀਏ ਕਿ ਸਾਡਾ ਇੱਕ ਵੀਡੀਓ ਪਾਈ ਹੋਈ ਕਿ ਕਿਹਨੂੰ ਕੀ ਸਿੱਖਿਆ ਦੇ ਕੇ ਜਾਊਗੀ ਉਹ। ਇਹ ਵੇਖੀਏ ਕਿ ਅਸੀਂ Punjab 'ਚ ਕੀ ਘੋਲ ਰਹੇ ਆ। ਬਹੁਤ ਜ਼ਿਆਦਾ ਕਹਿ ਸਕਦੇ ਕਿ ਹੁਣ ਇੱਕ ਤਾਂ ਕਹਿੰਦੇ ਸੀ ਨਾ ਪਹਿਲਾਂ ਪੰਜ ਦਰਿਆ ਵਗਦੇ, ਛੇਵਾਂ ਨਸ਼ਿਆਂ ਦਾ, ਤੇ ਇਹ ਜਿਹੜਾ ਸੱਤਵਾਂ ਹੁਣ ਚੱਲ ਪਿਆ, ਇਹ ਮਤਲਬ ਕਿ ਇਹਨੂੰ ਕਿਹੜਾ ਨਾਮ ਦੇਵਾਂ ਮੈਨੂੰ ਖੁਦ ਨਹੀਂ ਪਤਾ ਹੁੰਦਾ ਕਿ ਗੰਦ ਹੀ ਘੋਲਿਆ ਜਾ ਰਿਹਾ ਜ਼ਿਆਦਾਤਰ ਸੋਸ਼ਲ ਮੀਡੀਆ ਤੇ। ਉਹਨਾਂ ਲਈ ਇਹੀ ਹੈ ਕਿ ਪਲੀਜ਼ ਛੱਡੋ ਖਹਿੜਾ, ਮਤਲਬ ਕਿ ਇਦਾਂ ਦਾ ਕੰਮ ਨਾ ਕਰੋ ਕਿ ਜਿਹੜਾ ਆਪਾਂ Punjab ਨੂੰ ਦਿਨ ਬੇ ਦਿਨ ਗੰਦਲਾ ਕਰੀ ਜਾਂਦੇ ਆ। ਇਹ ਗੰਦਲਾ ਉਹ ਤਾਂ ਵਾਤਾਵਰਨ ਥਰੂ ਤੇ ਜਿਹੜਾ ਹੋਇਆ ਹੋਇਆ ਹੀ, ਆਪਾਂ ਉਹਨੂੰ ਉਦਾਂ ਵੀ ਗੰਦਲਾ ਕਰ ਦਿੱਤਾ ਹੋਇਆ ਹਰੇਕ ਪਾਸਿਓਂ। ਆਪਾਂ ਕਿਸੇ ਪਾਸੇ ਮਤਲਬ ਕਿ Punjab ਨੂੰ ਕਹਿ ਸਕਦੇ ਕਿ ਹੁਣ ਜਿੰਨਾ ਆਪਣੀ Punjab ਦੀ ਸ਼ਾਨ ਸੀ, ਜਿੰਨਾ ਨਾਮ ਸੀ, ਓਨਾ ਰਹਿ ਨਹੀਂ ਗਿਆ। ਉਹਨੂੰ ਆਪਾਂ ਦਾਗ ਲਾ ਰਹੇ ਹਾਂ ਹੌਲੀ ਹੌਲੀ, ਉਹਨੂੰ ਆਪਾਂ ਦਾਗ ਨਾ ਲਾਈਏ, ਹੌਲੀ ਹੌਲੀ ਆਪਾਂ Punjab ਨੂੰ ਸੋਹਣਾ Punjab ਬਣਾਈਏ, ਵਧੀਆ, ਮਤਲਬ ਕਿ ਹਰੇਕ ਤੱਕ ਵਧੀਆ ਵੇਖਣ ਵਾਲੇ ਵੀ ਦੂਰੋਂ ਕਹਿਣਗੇ ਕਿ ਹਾਂ ਵੀ ਆ Punjab ਤੋਂ ਆ, Punjab ਦੀ ਵੀਡੀਓ ਆ, ਸਾਰਿਆਂ ਨੂੰ ਵਧੀਆ ਫੀਲ ਹੋਵੇ ਕਿ ਹਾਂ ਵੀ Punjab ਤੋਂ ਆ, ਕਿੰਨਾ ਵਧੀਆ ਕੰਮ ਕਰ ਰਹੇ ਆ।
ਬੇਟਾ ਜੀ, ਕਈ ਵਾਰ ਦੁਕਾਨ ਤੇ ਇਸ ਤਰ੍ਹਾਂ ਨਹੀਂ ਹੋਇਆ ਵੀ ਗਾਹਕ ਆਵੇ ਤੇ ਉਹ ਕੁੜੀ ਵੇਖ ਕੇ ਪੁੱਛੇ ਵੀ ਕਿੱਧਰ ਗਏ ਆ ਦੁਕਾਨ ਵਾਲੇ, ਜਾਂ ਕੰਮ ਕਰਾਉਣਾ ਸੀ, ਫਿਰ ਹਾਸਾ ਵੀ ਆਉਂਦਾ ਹੋਣਾ ਕਿ ਮੈਨੂੰ ਹੀ ਪੁੱਛੀ ਜਾਂਦੇ ਆ ਵੀ ਦੁਕਾਨ ਵਾਲਾ ਕਿੱਥੇ ਗਿਆ?
ਸਰ ਜੀ, ਵੈਸੇ ਮੇਰੇ ਨਾਲ ਇਹ ਬਹੁਤ ਜ਼ਿਆਦਾ ਹੋਇਆ, ਬਹੁਤ ਵਾਰੀ ਹੋਇਆ ਏਦਾਂ ਕਿ ਮੰਨ ਲਓ ਕਸਟਮਰ ਆਉਂਦੇ ਕਈ ਨੂੰ ਜਿਨ੍ਹਾਂ ਨੂੰ ਦੂਰੋਂ ਨਹੀਂ ਪਤਾ ਹਨਾ, ਉਹ ਆ ਕੇ ਮੈਨੂੰ ਇਹੀ ਗੱਲ ਕਹਿੰਦੇ ਕਿ ਕਿੱਥੇ ਗਏ ਵੀਰ ਜੀ, ਕਦੋਂ ਆਉਣਗੇ ਦੁਕਾਨ ਤੇ, ਤੁਸੀਂ ਅਹ ਆਹ ਸਮਾਨ ਬਣਵਾਉਣਾ ਸੀ ਉਹਨਾਂ ਕੋਲ, ਪੱਖਾ ਬਣਵਾਉਣਾ ਸੀ ਜਾਂ ਕੋਈ ਵੀ ਕੰਮ ਕਰਵਾਉਣਾ ਸੀ। ਤੇ ਉਹਨਾਂ ਨੇ ਕਿਹਾ ਹਾਂਜੀ ਵੀਰੇ ਦੱਸੋ, ਮੈਂ ਹੀ ਕਰਨਾ, ਹਾਂਜੀ ਦੱਸੋ। ਇੱਕਦਮ ਸ਼ੌਕ ਦੇ ਹੁੰਦੇ, ਅੱਛਾ ਤੁਸੀਂ ਕਰਨਾ ਵਾ, ਮਤਲਬ ਕਿ ਆਪਣੇ ਮੈਨੂੰ ਤੇ ਖੁਦ ਨੂੰ ਹਾਸਾ ਆਈ ਜਾਂਦਾ ਵਾ, ਕਸਟਮਰ ਵੀ ਸਾਈਡ ਤੋਂ ਕੇ ਹੱਸਣ ਲੱਗ ਜਾਂਦਾ ਕਿ ਅਸੀਂ ਉਹਨਾਂ ਨੂੰ ਪੁੱਛ ਰਹੇ ਆ ਜਿਹੜੇ ਖੁਦ ਕੰਮ ਕਰਦੇ ਆ। ਬਾਕੀ ਜਦੋਂ ਉਹਨਾਂ ਨੂੰ ਪਤਾ ਲੱਗ ਜਾਂਦਾ ਫਿਰ ਵਧੀਆ ਉਹਨਾਂ ਨੂੰ ਫੀਲ ਹੁੰਦਾ ਕਿ ਚਲੋ ਵਧੀਆ ਕੰਮ ਕਰ ਰਹੇ ਆ। ਫਿਰ ਪੁੱਛਦੇ ਵੀ ਆ ਕਿ ਹਾਂਜੀ ਤੁਸੀਂ ਕਿੱਦਾਂ ਸਿੱਖਿਆ ਕੰਮ, ਕਿਹੜੀ ਲਾਈਨ 'ਚ ਕਿੱਦਾਂ ਕਿੱਦਾਂ ਆ ਗਏ ਤੁਸੀਂ, ਕੁੜੀਆਂ ਨੂੰ ਤੇ ਕਦੀ ਵੇਖਿਆ ਨਹੀਂ ਕੰਮ ਕਰਦੇ। ਉਹ ਫਿਰ ਸਾਰੀ ਡਿਟੇਲ ਵੀ ਪੁੱਛਦੇ ਆ ਅਗਲੇ।
ਤਾਂ ਕਦੀ ਉਲਾਂਭਾ ਵੀ ਆਇਆ ਕੰਮ 'ਚੋਂ, ਕਦੀ ਮੋਟਰਾਂ ਪੱਖੇ ਕਦੀ ਸੜ ਗਈਆਂ ਹੋਣ, ਜਾਂ ਦੁਬਾਰਾ ਕਿਸੇ ਨੇ ਆਖਿਆ ਹੋਵੇ ਆ ਤੁਹਾਡੇ ਕੋਲ ਮੋਟਰ ਬਣਾਈ ਸੀ, ਆ ਫੇਰ ਮੋਟਰ ਸੜ ਗਈ ਆ?
ਸਰ ਜੀ, ਇਹ ਇਹ ਉਲਾਂਭੇ ਬਹੁਤ ਹੀ ਜ਼ਿਆਦਾ ਕਹਿੰਦੇ ਕਿ ਬਿਲਕੁਲ ਨਾ ਦੇ ਬਰਾਬਰ ਆ, ਕੋਈ ਇੱਕ ਅੱਧਾ ਹੀ ਆ ਜਿਹੜਾ ਮੰਨ ਲਓ ਕਿ ਬੱਤੀ ਦੀ ਘੱਟ ਵੱਧ, ਕਿਉਂਕਿ ਇਹ ਸਾਰੇ ਬਿਜਲੀ ਤੇ ਚੱਲਣ ਵਾਲੀਆਂ ਚੀਜ਼ਾਂ, ਮੰਨ ਲਓ ਕਿ ਇੱਕ ਵਾਰੀ ਵੀ ਕੋਈ ਬੱਤੀ ਦੇ ਘੱਟ ਵੱਧ ਹੋ ਗਈ ਤਾਂ ਉਹ 'ਚ ਹੋ ਜਾਂਦਾ। ਪਰ ਅਸੀਂ ਕੰਮ ਇੰਨਾ ਕੁ ਵਧੀਆ ਆਪਣੇ ਪੂਰੇ ਦਿਲ ਜਾਨ ਲਾ ਕੇ ਕਰੀਦਾ ਕਿ ਬੈਸਟ ਹੀ ਹੁੰਦਾ ਵਾ, ਮਾੜਾ ਹੁੰਦਾ ਹੀ ਨਹੀਂ ਆ। ਬਾਕੀ ਇੱਕ ਅੱਧਾ ਕੋਈ ਹੋ ਜਾਂਦਾ, ਇੱਕ ਅੱਧਾ ਹੀ ਸਿਰਫ, ਜ਼ਿਆਦਾ ਨਹੀਂ, ਕਿਉਂਕਿ ਉਹ ਹਰੇਕ ਤੋਂ ਹੁੰਦਾ, ਕੋਈ ਅਹ, ਆਪਣੇ ਆਪ ਨੂੰ ਕਹਿ ਨਹੀਂ ਸਕਦਾ ਕਿ ਹਾਂ ਮੈਂ ਬੜਾ ਬੈਸਟ ਆ, ਮੇਰਾ ਕੀਤਾ ਕੋਈ ਗਲਤ ਨਹੀਂ ਹੋਊਗਾ। ਬਾਕੀ ਇਹਨਾਂ ਕੀ ਕੰਮ ਕਰਦੇ ਗਲਤੀਆਂ ਵੀ ਹੁੰਦੀਆਂ ਤੇ ਪਰ ਇਹਨਾਂ ਵਾ ਕਿ ਸਭ ਤੋਂ ਦਿਲ ਜਾਨ ਲਾ ਕੇ ਕੰਮ ਕਰੀਦਾ ਬਿਲਕੁਲ ਐਨ ਵਧੀਆ ਤਰੀਕੇ ਨਾਲ।
ਤਾਂ ਬੇਟਾ ਜੀ, ਜਾਂਦੇ ਜਾਂਦੇ ਇਹ ਵੀ ਦੱਸ ਦਿਓ ਕਿ ਦੁਕਾਨ ਕਿੱਥੇ ਗਿਆ ਤੇ ਘਰ ਦੇ ਵਿੱਚ ਕੌਣ ਕੌਣ ਆ?
ਅਹ ਹਾਂਜੀ ਸਰ, ਦੁਕਾਨ ਮੇਰੀ ਨੱਥੂਪੁਰ ਮੇਨ ਅੱਡੇ ਤੇ ਹੀ ਆ, ਤਰਨਤਾਰਨ ਰੋਡ ਤੇ। ਤੇ ਘਰ ਦੇ ਵਿੱਚ ਸਰ ਜੀ ਮੇਰੀ ਫੈਮਿਲੀ, ਮੇਰੇ ਮ, ਮੰਮਾ ਜੀ, ਮੇਰੇ ਡੈਡੀ ਜੀ ਤੇ ਮੇਰੇ ਛੋਟੇ ਭਰਾ ਨੇ ਦੋ, ਤੇ ਉਹਨਾਂ ਦੀ ਮੈਰਿਜ ਹੋ ਚੁੱਕੀ ਹੈ, ਭਾਬੀਆਂ ਨੇ ਦੋ। ਹਾਂਜੀ।
ਤਾਂ ਇਸ ਧੀ ਦਾ ਕੰਮ ਵੇਖ ਕੇ ਬੜਾ ਹੀ ਮਨ ਨੂੰ ਸਕੂਨ ਹੋਇਆ। ਇਹਦੇ ਵਾਕਈ ਉਸ ਪਿਤਾ ਦੀ ਸ਼ਾਨ ਵਧਦੀ ਹੈ ਜਿਹਦੀ ਧੀ ਨੇ ਮਿਹਨਤ ਦੇ ਵਿੱਚ ਰੰਗ ਲਾਏ ਨੇ, ਕਿਉਂਕਿ ਰੀਲਾਂ ਪਾ ਕੇ ਤਾਂ ਸਾਰੇ ਮਸ਼ਹੂਰ ਹੁੰਦੇ ਆ, ਪਰ ਇਸ ਭੈਣ ਨੇ ਕੁਝ ਵੱਖਰਾ ਹੀ ਕਰ ਵਿਖਾਇਆ ਹੈ ਕਿ ਮੋਟਰਾਂ ਪੱਖੇ ਬੰਨਣ ਦੀ ਜਿਹੜੇ ਕਿ ਕੁੜੀਆਂ ਬਹੁਤ ਘੱਟ ਹੁੰਦੀਆਂ ਐ, ਉਹਨੇ ਦੁਕਾਨ ਖੋਲ ਲਈ ਤਾਂ ਦੋ ਸਾਲ ਹੋ ਗਏ ਕੰਮ ਕਰਦਿਆਂ ਨੂੰ। ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਜਿਹੜੇ ਧੀ ਜੰਮਣ ਤੋਂ ਮਾਪੇ ਡਰਦੇ ਨੇ, ਉਹਨਾਂ ਤੱਕ ਇਹ ਵੀਡੀਓ ਜ਼ਰੂਰ ਪਹੁੰਚਾ ਦਿਓ। ਦੇਖਦੇ ਰਹੋ scroll punjab. ਮੈਂ ਹਾਂ ਜਸਵੀਰ ਸਿੰਘ ਸੀਨਾ, ਤਰਨਤਾਰਨ।